ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਕੋਰ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ। ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ ਕੀ ਅਸਲ ਦੇ ਵਿੱਚ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਦਰਅਸਲ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਰਹੀ ਹੈ, ਇਹ ਤਾਂ ਕੱਲੀ ਕੱਲੀ ਅਖਬਾਰ ਦੇ ਫਰੰਟ ਪੇਜ ਤੇ ਛਪ ਗਿਆ। ਪਰ ਗੱਲ ਇੱਥੇ ਖੜਦੀ ਹੈ ਕਿ ਕਮੇਟੀ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਉਹ ਸਾਰੀਆਂ ਗੱਲਾਂ ਕਿਉਂ ਨਹੀਂ ਕੀਤੀਆਂ ਗਈਆਂ? ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੀਆਂ ਗੱਲਾਂ ਹੋ ਰਹੀਆਂ ਸੀ, ਉਹਨਾਂ ਦੀ ਪ੍ਰਧਾਨਗੀ ਖਤਮ ਕਰਨ ਦੀਆਂ ਗੱਲਾਂ ਹੋ ਰਹੀਆਂ ਸੀ। ਹੁਣ ਤੱਕ ਦੇ ਚਰਚੇ ਜਿਹੜੇ ਨੇ ਇੱਥੇ ਤੱਕ ਪਹੁੰਚ ਗਏ ਸੀ ਕਿ ਆਖਰਕਾਰ ਸੁਖਬੀਰ ਸਿੰਘ ਬਾਦਲ ਕੀ ਹੁਣ ਉਤਰ ਜਾਣਗੇ ਆਪਣੀ ਸੀਟ ਤੋਂ, ਜਾਂ ਆਪਣੀ ਕੁਰਸੀ ਆਪ ਛੱਡ ਦੇਣਗੇ, ਜਾਂ ਫਿਰ ਅਗਲਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਕੌਣ ਹੋਵੇਗਾ? ਕਿਉਂਕਿ ਪ੍ਰਧਾਨਗੀ ਦੇ ਨਾਲ ਬਹੁਤ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਇੰਨੀ ਦੇਰ ਤੋਂ ਨਹੀਂ ਹੋਈ, ਉਹਦੇ ਬਾਰੇ ਚਰਚਾਵਾਂ ਛਿੜੀਆਂ ਹੋਈਆਂ। ਨੋਟੀਫਿਕੇਸ਼ਨ ਜਾਰੀ ਹੋਈ ਸੀ, ਨੋਟੀਫਿਕੇਸ਼ਨ ਤੋਂ ਬਾਅਦ ਉਹ ਗੱਲ ਅਣਗੌਲਿਆਂ ਕਰ ਦਿੱਤੀ ਗਈ। ਉਸ ਵੇਲੇ ਆਸ ਉੱਠੀ ਸੀ ਕਿ ਚੋਣਾਂ ਹੋਣਗੀਆਂ, ਪਰ ਚੋਣਾਂ ਹੋਈਆਂ ਨਹੀਂ ਜਾਂ ਕਰਵਾਉਣੀਆਂ ਨਹੀਂ ਜਾਂ ਕਰਵਾਈਆਂ ਜਾਣਗੀਆਂ ਨਹੀਂ। ਗੱਲ ਇੱਥੇ ਖੜਦੀ ਹੈ ਕਿ ਹੁਣ ਅੱਗੇ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ। ਪਰ ਹੁਣ ਲੰਘੀ ਕੋਰ ਕਮੇਟੀ ਦੀ ਮੀਟਿੰਗ ਵੀ ਬੇਸਿੱਟਾ ਰਹਿ ਗਈ ਹੈ। ਅਜੇ ਤੱਕ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਖਿਲਾਫਤ ਕਰਦੇ ਸੀ, ਉਹਨਾਂ ਨੂੰ ਇੱਕ ਆਸ ਬੱਝੀ ਹੋਈ ਸੀ ਕਿ ਸ਼ਾਇਦ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜੇ ਸੁਹਿਰਦ ਲੀਡਰ ਨੇ ਉਹ ਇਸ ਹਿਸਾਬ ਦੇ ਨਾਲ ਆਬਜੈਕਟਿਵ ਪੇਸ਼ ਕਰਨਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਸੀਟ ਛੱਡਣੀ ਪੈ ਜਾਵੇ। ਪਰ ਗੱਲ ਇੱਥੇ ਆ ਕੇ ਖੜ ਗਈ ਕਿ ਭਾਵੇਂ ਉਹ ਸੀਨੀਅਰ ਲੀਡਰ ਜਿਨ੍ਹਾਂ ਬਾਰੇ ਚਰਚਾਵਾਂ ਚੱਲ ਰਹੀਆਂ ਕਿ ਜਿਹੜੇ ਕਦੀ ਦੱਬੀ ਆਵਾਜ਼ ਦੇ ਵਿੱਚ ਤੇ ਕਦੀ ਬੜੀ ਬੇਬਾਕੀ ਦੇ ਨਾਲ ਗੱਲ ਕਰ ਰਹੇ ਸੀ, ਉਹ ਜਾਂ ਤਾਂ ਆਏ ਨਹੀਂ ਮੀਟਿੰਗ ਦੇ ਵਿੱਚ ਜਾਂ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਔਰ ਜਿਹੜੇ ਅੱਧੇ ਪਚੱਧੇ ਆਏ ਉਹ ਉੱਥੇ ਆ ਕੇ ਕੁਝ ਬੋਲੇ ਨਹੀਂ, ਜਿਸ ਤੋਂ ਜ਼ਾਹਿਰ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਅਡੋਲ ਹੈ, ਉਸ ਨੂੰ ਕੋਈ ਹਿਲਾ ਨਹੀਂ ਸਕਦਾ ਔਰ ਕੁਰਸੀ ਜਿਹੜੀ ਹੈ ਪ੍ਰਧਾਨਗੀ ਦੀ ਉਹ ਸੁਖਬੀਰ ਸਿੰਘ ਬਾਦਲ ਦੇ ਹੱਥ ਦੇ ਵਿੱਚ ਹੀ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਫਿੱਟ ਨੇ ਇਸ ਕੁਰਸੀ ਵਾਸਤੇ? ਕੀ ਉਹਨਾਂ ਦੇ ਆਬਜੈਕਟਿਵਸ ਕਲੀਅਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ? ਸ਼੍ਰੋਮਣੀ ਅਕਾਲੀ ਦਲ ਦਾ ਪਤਨ ਕਿਉਂ ਹੋ ਰਿਹਾ, ਅਜੇ ਤੱਕ ਸ਼ਾਇਦ ਇਹੀ ਨਹੀਂ ਸਮਝਿਆ ਜਾ ਰਿਹਾ। ਇਕਬਾਲ ਸਿੰਘ ਝੂੰਦਾ ਦੀ ਰਿਪੋਰਟ ਨੂੰ ਸਿਰਿਓਂ ਨਕਾਰਿਆ ਗਿਆ, ਨਕਾਰਿਆ ਹੀ ਗਿਆ ਜ਼ਾਹਿਰਤਨ ਜਦੋਂ ਉਸ ਨੂੰ ਮੰਨਿਆ ਨਹੀਂ ਗਿਆ। ਇਕਬਾਲ ਸਿੰਘ ਝੂੰਦਾ ਦੇ ਅਗਵਾਈ ਹੇਠ ਰਿਪੋਰਟ ਬਣਾਈ ਗਈ, ਜਿਸ ਦੇ ਵਿੱਚ ਸਾਫ਼ ਜ਼ਾਹਿਰ ਸੀਗਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਾਰਨ ਬਣੀ ਹੋਈ ਹੈ ਪਤਨ ਦਾ। ਤੇ ਜੇ ਉਹ ਰਿਪੋਰਟ ਐਡੀ ਜ਼ਿਆਦਾ ਸਹੀ ਹੈ ਤੇ ਫਿਰ ਉਸ ਰਿਪੋਰਟ ਨੂੰ ਕਿਉਂ ਨਹੀਂ ਸਮਝਿਆ ਗਿਆ, ਉਸ ਰਿਪੋਰਟ ਦੇ ਹਿਸਾਬ ਨਾਲ ਕਿਉਂ ਨਹੀਂ ਫੈਸਲੇ ਲਏ ਗਏ ਔਰ ਪ੍ਰਧਾਨਗੀ ਕਿਉਂ ਨਹੀਂ ਬਦਲੀ? ਔਰ ਦੂਜੀ ਗੱਲ ਇੱਥੇ ਇਹ ਵੀ ਖੜਦੀ ਹੈ ਕਿ ਸੁਖਬੀਰ ਸਿੰਘ ਬਾਦਲ ਕੀ ਆਪ ਹੀ ਇਹਨਾਂ ਗੱਲਾਂ ਨੂੰ ਜਾਣਦੇ ਨੇ, ਪਰ ਜਾਣਦੇ ਹੋਏ ਵੀ ਪ੍ਰਧਾਨਗੀ ਨਹੀਂ ਛੱਡਣਾ ਚਾਹੁੰਦੇ। ਇੱਕ ਲਾਲਸਾ ਹੁੰਦੀ ਹੈ ਕੁਰਸੀ ਦੀ, ਭਾਵੇਂ ਕੋਈ ਵੱਡਾ ਅਹੁਦਾ ਨਾ ਹੋਵੇ, ਭਾਵੇਂ ਉਹ ਹੁਣ ਐਮਪੀ ਨਹੀਂ ਬਣੇ, ਭਾਵੇਂ ਉਹ ਕਿਸੇ ਹੋਰ ਅਹੁਦੇ ਤੇ ਨਹੀਂ ਬੈਠੇ ਹੋਏ ਜਾਂ ਫਿਰ ਕੋਈ ਹੋਰ ਲੀਡਰਸ਼ਿਪ ਉਹਨਾਂ ਦੇ ਕੋਲ ਨਹੀਂ ਹੈ, ਪਰ ਤਾਂ ਵੀ ਉਹਨਾਂ ਦੇ ਕੋਲ ਪ੍ਰਧਾਨਗੀ ਦੀ ਕੁਰਸੀ ਤਾਂ ਮੌਜੂਦ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਜਦੋਂ ਉਹਨਾਂ ਨੂੰ ਇਹ ਕਲੀਅਰ ਹੀ ਹੋ ਗਿਆ ਕਿ ਉਹ ਚੋਣ ਲੜਨ ਦੇ ਬਾਵਜੂਦ ਵੀ ਨਹੀਂ ਜਿੱਤ ਸਕਦੇ, ਤਾਂ ਫਿਰ ਪ੍ਰਧਾਨਗੀ ਦੀ ਕੁਰਸੀ ਰੱਖ ਕੇ ਉਹਦਾ ਕੀ ਫਾਇਦਾ ਹੋਵੇਗਾ?
ਜ਼ਰੂਰ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਨੂੰ ਲੈ ਕੇ ਜਿਹੜੇ ਵਿਚਾਰ ਨੇ ਉਹ ਪ੍ਰਧਾਨ ਦੀ ਕੁਰਸੀ ਦੇ ਬਿਨਾਂ ਨਹੀਂ ਹੋ ਸਕਦੇ। ਜ਼ਾਹਿਰਤਨ ਇਹ ਚੀਜ਼ਾਂ ਜ਼ਰੂਰੀ ਹੋਣਗੀਆਂ ਉਹਨਾਂ ਵਾਸਤੇ, ਪਰ ਇਹਨੂੰ ਲਾਲਸਾ ਹੀ ਕਿਹਾ ਜਾ ਸਕਦਾ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੋਈ ਇਸ ਮੀਟਿੰਗ ਨੂੰ ਲੈ ਕੇ ਸਮਝਿਆ ਜਾ ਰਿਹਾ ਸੀ, ਬੜੇ ਸੀਨੀਅਰ ਲੀਡਰਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਬਾਅਦ ਵਿੱਚ ਇੱਕ ਪ੍ਰੈਸ ਨੋਟ ਆਵੇਗਾ, ਉਸ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੋਵੇਗਾ ਕਿ ਕਿਸੇ ਵੀ ਪਾਰਟੀ ਲੀਡਰ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਸੁਖਬੀਰ ਸਿੰਘ ਬਾਦਲ ਦੀ ਅਥਾਰਟੀ ਦੇ ਨਾਲ, ਔਰ ਉਸ ਤੋਂ ਬਾਅਦ ਉਹ ਸਾਰਾ ਮਾਮਲਾ ਉਸੇ ਤਰ੍ਹਾਂ ਠੁੱਸ ਹੋ ਜਾਏਗਾ। ਜਿਹੜੇ ਬੋਲਣਾ ਚਾਹੁੰਦੇ ਸੀ ਉਹ ਬਿਲਕੁਲ ਨਹੀਂ ਬੋਲਣਗੇ, ਜਿਹੜੇ ਬੋਲ ਸਕਦੇ ਸੀ ਉਹਨਾਂ ਨੂੰ ਜਾਂ ਤਾਂ ਬੁਲਾਇਆ ਨਹੀਂ ਜਾਵੇਗਾ ਜਾਂ ਉਹ ਆਉਣਗੇ ਨਹੀਂ। ਉਹੀ ਹਿਸਾਬ ਕਿਤਾਬ ਹੋਇਆ, ਨਾ ਹੀ ਕੋਈ ਆਇਆ, ਨਾ ਹੀ ਕਿਸੇ ਨੂੰ ਬੁਲਾਇਆ ਗਿਆ ਜਿਹੜੇ ਬੋਲਣ ਵਾਲੇ ਸੀਗੇ, ਔਰ ਦੂਜੀ ਗੱਲ ਜਿਹੜੇ ਆਏ ਉਹ ਚੁੱਪ ਕਰਕੇ ਸੁੰਨ ਵੱਟ ਕੇ ਬਹਿ ਗਏ। ਖੈਰ, ਇਹਨਾਂ ਮਸਲਿਆਂ ਦੇ ਉੱਤੇ ਆਉਂਦੇ ਸਮੇਂ ਨੂੰ ਕੀ ਵਿਚਾਰ ਹੋਣਗੇ, ਇੱਥੇ ਇਹ ਜਾਣਨਾ ਬਹੁਤ ਜ਼ਰੂਰੀ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪ੍ਰਧਾਨਗੀ ਦੇ ਕੁਰਸੀ ਦੇ ਉੱਤੇ ਬਿਰਾਜਮਾਨ ਨੇ, ਡਟੇ ਹੋਏ ਨੇ, ਪਰ ਹੁਣ ਅਕਾਲੀ ਦਲ ਦਾ ਅਗਲਾ ਭਵਿੱਖ ਕੀ ਕਹਿੰਦਾ? ਇੱਕ ਕੁਰਸੀ ਐਤਕੀ ਲੋਕ ਸਭਾ ਚੋਣਾਂ ਦੇ ਵਿੱਚ ਆ ਗਈ, ਪਰ ਉਸ ਤੋਂ ਬਾਅਦ ਹੁਣ ਵਿਧਾਨ ਸਭਾ ਚੋਣਾਂ ਵੀ ਆਉਂਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਮਜਮੂਨ ਬਣਦਾ ਪਾਰਟੀ ਦਾ? ਕੀ ਪਾਰਟੀ ਹੁਣ ਇੰਨੀ ਸਟਰੋਂਗ ਰਹਿ ਗਈ ਹੈ ਕਿ ਐਮਐਲਏ ਜਿੱਤ ਸਕਦੀ ਹੈ? ਪਹਿਲਾਂ ਤਾਂ ਚੁਣਿੰਦੇ ਐਮਐਲਏ ਜਿੱਤ ਵੀ ਗਏ ਸੀਗੇ, ਪਰ ਹੁਣ ਕੀ ਉਹ ਐਮਐਲਏ ਆਪਣਾ ਰਸੂਖ ਬਣਾਏ ਰੱਖਣਗੇ? ਕੀ ਦਾਖਾ ਦੇ ਵਿਧਾਇਕ ਜਾਂ ਮਜੀਠਾ ਦੀ ਵਿਧਾਇਕਾ ਆਪਣਾ ਰਸੂਖ ਬਣਾਏ ਰੱਖਣਗੀਆਂ, ਜਾਂ ਫਿਰ ਆਉਂਦਾ ਸਮਾਂ ਉਹਨਾਂ ਤੋਂ ਵੀ ਕੁਰਸੀ ਖੋਹ ਜਾਵੇਗਾ? ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਅਕਾਲੀ ਦਲ ਦਾ ਪਤਨ ਤਾਂ ਨਹੀਂ ਹੋ ਜਾਵੇਗਾ, ਕਿਤੇ ਪੂਰਨ ਪਤਨ ਤਾਂ ਨਹੀਂ ਹੋ ਜਾਏਗਾ? ਇਹ ਸਵਾਲ ਖੜਦਾ। ਖੈਰ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.